ਭਗਵੰਤ ਮਾਨ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ। ਜੀ ਨੂੰ ਮੁਬਾਰਕਬਾਦ ਦਿੰਦੇ ਆ ਅਤੇ ਵਿਸ਼ਵਾਸ ਦਿਵਾਉਂਦੇ ਆ, ਜਿਵੇਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੂੰ ਜਿਤਾ ਕੇ ਮੰਤਰੀ ਬਣਾਇਆ, ਸਾਰੀ ਟੀਮ ਇਕਜੁੱਟ ਆ, ਇਕੱਠੀ ਆ, ਉਹਨਾਂ ਨੂੰ ਪੂਰੀ ਭਾਰੀ ਬਹੁਮਤ ਨਾਲ ਧਨੌਲੇ ਤੋਂ ਹਰ ਵਾਰ ਦੀ ਤਰ੍ਹਾਂ ਉਸ ਤੋਂ ਵੱਧ ਲੀਡ ਨਾਲ ਜਿਤਾ ਕੇ ਉਹਨਾਂ ਨੂੰ ਕੇਂਦਰ ਦੇ ਵਿੱਚ ਅਸੀਂ ਜਿਹੜਾ ਐਮਪੀ ਬਣਾਵਾਂਗੇ। ਸ੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਨੇ ਬਾਈ ਮੀਤ ਹੇਅਰ ਤੇ ਭਰੋਸਾ ਕੀਤਾ, ਬਾਈ ਮੀਤ ਨੂੰ ਸਾਡੇ ਤੇ ਭਰੋਸਾ ਹੈ। ਸਾਡੀ ਪੂਰੀ ਪੂਰੀ ਟੀਮ ਅਸੀਂ ਇਕੱਠੇ ਹਾਂ। ਅਸੀਂ ਬਾਈ ਮੀਤ ਨੂੰ ਵਿਸ਼ਵਾਸ ਦਿਵਾਉਂਦੇ ਵੀ ਤਿੰਨ ਸਵਾ ਤਿੰਨ ਲੱਖ ਦੀ ਲੀਡ ਨਾਲ ਬਾਈ ਨੂੰ ਜਿਤਾਵਾਂਗੇ।
ਪਹਿਲਾਂ ਤਾਂ ਜੀ ਅਸੀਂ ਸਮੂਹ aam Aadmi party dhanaula ਦੀ ਟੀਮ, ਸਾਡੇ ਨੈਸ਼ਨਲ ਜਿਹੜੇ ਕਨਵੀਨਰ ਨੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੁਬਾਰਾ ਤੋਂ ਫੇਰ ਸਾਡੇ ਹਲਕੇ ਦੀ ਆਣ ਬਾਣ ਸ਼ਾਨ ਅਤੇ ਬਹੁਤ ਹੀ ਮਿਹਨਤੀ ਨੌਜਵਾਨ ਬਾਈ ਗੁਰਮੀਤ ਸਿੰਘ meet hair ਜੀ ਨੂੰ ਇੱਕ ਵਾਰ ਦੁਬਾਰਾ ਵਿਸ਼ਵਾਸ ਉਹਨਾਂ ਤੇ ਪ੍ਰਗਟਾਉਂਦੇ ਹੋਏ ਉਹਨਾਂ ਨੂੰ ਐਮਪੀ ਦੀ ਜੋ ਟਿਕਟ ਦਿੱਤੀ ਆ, ਅਸੀਂ ਸਾਰੀ ਪਾਰਟੀ, ਸਾਰੀ dhanaula ਦੀ ਟੀਮ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉੱਥੇ ਬਾਈ meet hair ਜੀ ਨੂੰ ਮੁਬਾਰਕਬਾਦ ਦਿੰਦੇ ਹਾਂ ਅਤੇ ਵਿਸ਼ਵਾਸ ਦਿਵਾਉਂਦੇ ਹਾਂ, ਜਿਵੇਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੂੰ ਜਿਤਾ ਕੇ ਮੰਤਰੀ ਬਣਾਇਆ, ਸਾਰੀ ਟੀਮ ਇਕਜੁੱਟ ਆ, ਇਕੱਠੀ ਆ, ਉਹਨਾਂ ਨੂੰ ਪੂਰੀ ਭਾਰੀ ਬਹੁਮਤ ਨਾਲ ਧਨੌਲੇ ਤੋਂ ਹਰ ਵਾਰ ਦੀ ਤਰ੍ਹਾਂ ਉਸ ਤੋਂ ਵੱਧ ਲੀਡ ਨਾਲ ਜਿਤਾ ਕੇ ਉਹਨਾਂ ਨੂੰ ਕੇਂਦਰ ਦੇ ਵਿੱਚ ਅਸੀਂ ਜਿਹੜਾ ਐਮਪੀ ਬਣਾਵਾਂਗੇ।
ਮਾਨ ਜੀ ਅਤੇ ਕੇਜਰੀਵਾਲ ਸਾਹਿਬ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ barnala ਸੰਗਰੂਰ lok sabha ਹਲਕੇ ਤੋਂ, ਕਿਉਂਕਿ ਮੰਤਰੀ ਮੀਤ ਹੇਅਰ ਜੀ ਸਤਾਰਾਂ ਤੋਂ ਪਹਿਲਾਂ ਲੈ ਕੇ ਸਾਰੇ ਹੀ ਹਲਕੇ ਵਿੱਚ, ਸਾਰੇ lok sabha ਹਲਕੇ ਵਿੱਚ ਬਹੁਤ ਵਿਚਰਦੇ ਰਹੇ ਨੇ। ਅਸੀਂ ਚੌਦਾਂ ਤੋਂ ਲੈ ਕੇ ਜਿੱਤਾਂ ਹੀ ਪ੍ਰਾਪਤ ਕਰਦੇ ਰਹੇ ਹਾਂ ਵੱਡੀ ਵੱਡੀ ਲੀਡ ਤੇ, ਚੌਦਾਂ 'ਚ, ਸਤਾਰਾਂ 'ਚ, ਉੱਨੀ 'ਚ, ਬਾਈ 'ਚ। ਹੁਣ ਅਸੀਂ ਸਾਰੀ ਟੀਮ dhanaula ਟੀਮ ਕੀ ਸਾਰਾ ਹਲਕਾ ਅਸੀਂ ਘੱਟ ਤੋਂ ਘੱਟ ਤਿੰਨ ਲੱਖ ਲੀਡ ਤੇ ਮੰਤਰੀ ਮੀਤ ਹੇਅਰ ਨੂੰ ਜਿਤਾਵਾਂਗੇ।
ਬਹੁਤ ਖੁਸ਼ ਹਾਂ ਕਿਉਂਕਿ ਦੇਖੋ, ਐਮਪੀ ਦੀ ਟਿਕਟ ਦੇਣਾ, ਕਿਸੇ ਤੇ ਵੀ ਵਿਸ਼ਵਾਸ ਕਰਨਾ ਬਹੁਤ ਔਖਾ ਹੈ, ਕਿਉਂਕਿ ਐਮਪੀ ਜਿੱਤਣਾ ਬਹੁਤ ਔਖਾ, ਬਹੁਤ ਵੱਡਾ ਹਲਕਾ ਹੁੰਦਾ ਹੈ। ਪਾਰਟੀ ਨੇ ਬਾਈ ਮੀਤ ਹੇਅਰ ਤੇ ਭਰੋਸਾ ਕੀਤਾ, ਬਾਈ ਮੀਤ ਨੂੰ ਸਾਡੇ ਤੇ ਭਰੋਸਾ ਹੈ। ਸਾਡੀ ਪੂਰੀ ਪੂਰੀ ਟੀਮ ਅਸੀਂ ਇਕੱਠੇ ਹਾਂ। ਅਸੀਂ ਬਾਈ ਮੀਤ ਨੂੰ ਵਿਸ਼ਵਾਸ ਦਿਵਾਉਂਦੇ ਵੀ ਤਿੰਨ ਸਵਾ ਤਿੰਨ ਲੱਖ ਦੀ ਲੀਡ ਨਾਲ ਬਾਈ ਨੂੰ ਜਿਤਾਵਾਂਗੇ।
ਦੀ ਟਿਕਟ ਦਿੱਤੀ ਹੈ, ਅਸੀਂ ਪੂਰਾ ਯੋਗਦਾਨ ਪਾਵਾਂਗੇ ਸਰਦਾਰ meet hair ਜੀ ਨੂੰ ਐਮਪੀ ਬਣਾਉਣ ਦੇ ਵਿੱਚ। ਤਨ ਮਨ ਧਨ ਅਸੀਂ ਤਿੰਨ ਸਾਰੇ ਤਰ੍ਹਾਂ ਸਪੋਰਟ ਕਰਾਂਗੇ ਬਾਈ ਦੀ ਪੂਰੀ ਫੁੱਲ। ਸਾਰੀ ਸਾਡੀ ਯੂਨਿਟੀ ਹੈ, ਇਕੱਠੀ ਹੋ ਕੇ ਸਾਰੇ ਹਲਕੇ ਦੇ ਵਿੱਚ ਅਸੀਂ ਪੂਰਾ ਪਹਿਲਾਂ ਨਾਲੋਂ ਵੀ ਵੱਧ ਲੀਡ ਤੇ ਬਾਈ meet hair ਸਾਹਿਬ ਨੂੰ ਐਮਪੀ ਬਣਾ ਕੇ ਪੰਜਾਬ ਚੋਂ ਭੇਜਾਂਗੇ। ਅਸੀਂ ਆਸ ਕਰਦੇ ਹਾਂ ਵੀ ਸਾਡੀ ਸਰਕਾਰ ਬਣੇ ਤੇ ਬਾਈ ਉਹ ਸੈਂਟਰ ਦੇ ਵਿੱਚ ਵੀ ਮੰਤਰੀ ਬਣਨ।